ਦੋਸਤੋ, Speed post Punjabi T V ਦੇ ਪੇਜ ਤੇ ਤੁਹਾਡਾ ਸਵਾਗਤ ਹੈ ਤੇ ਅਸੀਂ ਖੜੇ ਹਾਂ ਅਨੰਦਾ ਸਿਟੀ ਕੋਲ ਤੇ ਸਾਨੂੰ ਅੱਜ ਨਗਰ ਨਿਗਮ ਦੇ ਐਮਟੀਪੀ ਸੁਰਿੰਦਰ ਬਿੰਦਰਾ ਰਾਹੀਂ ਫੋਨ ਰਾਹੀਂ ਇੱਕ ਸਾਨੂੰ ਸੂਚਨਾ ਮਿਲੀ ਹੈ ਕਿ ਉਹਨਾਂ ਨੇ ਇੱਕ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਅਨੰਦਾ ਸਿਟੀ ਟੂ ਹੈ, ਜੋ ਕਲੋਨੀ ਕੱਟੀ ਜਾ ਰਹੀ ਹੈ, ਉਹ ਅਨਅਧਿਕਾਰਤ ਕਲੋਨੀ ਹੈ ਤੇ ਉਸ ਦਾ ਨਾ ਤਾਂ ਕੋਈ ਰੈਰਾ ਨੰਬਰ ਹੈ ਤੇ ਨਾ ਹੀ ਉਸ ਨੇ ਕੋਈ ਲੇਆਊਟ ਹੈ ਤੇ ਇਹ ਕਲੋਨੀ ਨਗਰ ਨਿਗਮ ਵੱਲੋਂ ਪਾਸ ਨਹੀਂ ਕੀਤੀ ਗਈ ਹੈ ਤੇ ਨਾ ਹੀ ਇਹਨਾਂ ਵੱਲੋਂ ਜਿਹੜੀ ਪਾਸ ਕਰਵਾਈ ਗਈ ਹੈ। ਤੇ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਹੈ ਕਿ ਇਸ ਕਲੋਨੀ ਦੇ ਮਾਲਕਾਂ ਵੱਲੋਂ ਲੋਕਾਂ ਨੂੰ ਜਿਹੜੇ ਹੈਗੇ ਆ ਪਲੋਟ ਸੇਲ ਕੀਤੇ ਜਾ ਰਹੇ ਨੇ, ਪਰ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ, ਜਾਣਕਾਰੀ ਦਿੱਤੀ ਹੈ ਕਿ ਉਹ ਬਿਨਾਂ ਜਾਣਕਾਰੀ ਤੋਂ ਜਿਹੜਾ ਹੈਗਾ ਆਪਣਾ ਕੋਈ ਵੀ ਪਲਾਟ ਨਾ ਲੈਣ, ਕਿਉਂਕਿ ਇਹ ਜਿਹੜੀ ਹੈ ਕਲੋਨੀ ਬਿਲਕੁਲ ਵੀ ਨਗਰ ਨਿਗਮ ਵੱਲੋਂ ਪਾਸ ਨਹੀਂ ਹੈ। ਤੇ ਇਸ ਕਰਕੇ ਉਹਨਾਂ ਨੇ ਜੋ ਜਾਣਕਾਰੀ ਦਿੱਤੀ ਹੈ ਉਹ ਉਹਨਾਂ ਦੀ ਜ਼ੁਬਾਨੀ ਹੀ ਫੋਨ ਤੇ ਗੱਲਬਾਤ ਕੀਤੀ ਹੈ ਉਹਨਾਂ ਨੇ, ਉਹ ਵੀ ਤੁਹਾਨੂੰ ਸੁਣਵਾਉਂਦੇ ਹੈਗੇ ਆ। ਤੇ ਬਠਿੰਡਾ ਤੋਂ ਗੌਰਵ ਕਾਲੜਾ ਦੀ ਰਿਪੋਰਟ।
ਅਨੰਦਾ ਸਿਟੀ ਟੂ ਜਿਹਦੇ ਬਾਰੇ ਤੁਸੀਂ ਸਾਨੂੰ ਦੱਸ ਰਹੇ ਹੋ, ਸਾਡੇ ਵੱਲੋਂ ਹਾਲ ਦੀ ਘੜੀ ਨਗਰ ਨਿਗਮ ਬਠਿੰਡਾ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪ੍ਰਵਾਨਗੀ ਨਹੀਂ ਦਿੱਤੀ ਗਈ।
ਓਕੇ।
ਤੇ ਜਿਹੜੀ ਇਹ ਕਾਲੋਨੀ ਹੈ ਜਿਹਦੇ ਬਾਰੇ ਸਾਨੂੰ ਪਤਾ ਚੱਲਿਆ ਕਿ ਇਹ ਪਲਾਟ ਵੇਚੇ ਜਾ ਰਹੇ ਨੇ, ਤੇ ਇਹਨਾਂ ਦੀ ਸੇਲ ਜਿਹੜੀ ਹੈ ਇਹ ਗਲਤ ਢੰਗ ਨਾਲ ਹੈ ਤੇ ਸਾਡੀ ਬਠਿੰਡਾ ਸ਼ਹਿਰ ਦੇ ਲੋਕਾਂ ਦੇ ਕੋਲ ਰਿਕੁਐਸਟ ਹੈ ਕਿ ਅਜਿਹੀ ਸੇਲ ਖਰੀਦੋ ਫਰੋਖਤ ਨਾ ਕੀਤੀ ਜਾਵੇ।
ਹਾਂਜੀ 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 ਓਕੇ।
ਤੇ ਕਿਉਂ ਜੋ ਇਹ ਅਣਅਧਿਕਾਰਤ ਕਲੋਨੀ ਦੇ ਵਿੱਚ ਮਾਲਕ ਪਲਾਟ ਵੇਚੇ ਜਾ ਰਹੇ ਨੇ, ਇਹਦੇ ਵਾਸਤੇ ਸਾਡੀ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਮਾਲਕ ਦੇ ਵਿਰੁੱਧ ਵੀ ਆਰੰਭੀ ਜਾਵੇਗੀ, ਰੁਕਿਆ ਜਾਵੇ।
ਓਕੇ। ਸਰ, ਅੱਜ ਸਾਨੂੰ ਪਤਾ ਲੱਗਿਆ ਜੇ ਇਹਨਾਂ ਨੇ ਜਿਹੜਾ ਇੱਕ ਕੋਈ ਫੰਕਸ਼ਨ ਵੀ ਰੱਖਿਆ, ਉੱਥੇ ਲੋਕਾਂ ਨੂੰ ਬੁਲਾਇਆ ਵੀ ਗਿਆ, ਇਕੱਠ ਵੀ ਕੀਤਾ ਗਿਆ ਹੈਗਾ, ਤੇ ਤੇ ਇਹਦੇ ਵਿੱਚ ਨਗਰ ਨਿਗਮ ਵੱਲੋਂ ਕੀ ਜਿਹੜੀ ਕਾਰਵਾਈ ਕੀਤੀ ਜਾਵੇਗੀ ਜੀ?
ਦੇਖੋ, ਜਿਹੜਾ ਇਹਦਾ ਇੱਕ ਇੱਕ ਇਕੱਠ ਕੀਤਾ ਗਿਆ ਉਹਦੇ ਬਾਰੇ ਚ ਤਾਂ ਅਸੀਂ ਨਹੀਂ ਜਾਣਦੇ ਵੀ ਉਹਨਾਂ ਦਾ ਇਕੱਠ ਦਾ ਮੇਨ ਮਕਸਦ ਕੀ ਹੈ।
ਹਾਂਜੀ।
ਪਰ ਸਾਡੇ ਧਿਆਨ ਚ ਆਇਆ ਇਸ ਇਕੱਠ ਨੂੰ ਬੁਲਾ ਕੇ ਉੱਥੇ ਉਹਨਾਂ ਵੱਲੋਂ ਆਪਣੀ ਅਨੰਦਾ ਸਿਟੀ ਫੇਜ਼ ਟੂ ਨਾਮਕ ਕਲੋਨੀ ਦੇ ਪਲਾਟ ਵੇਚੇ ਗਏ ਨੇ, ਜਿਹੜੇ ਕਿ ਬਿਲਕੁਲ ਗਲਤ ਹੈ।
ਓਕੇ।
ਕਾਨੂੰਨ ਦੀ ਪ੍ਰਕਿਰਿਆ ਅਜੇ ਪੂਰੀ ਨਹੀਂ ਹੋਈ, ਨਾ ਤਾਂ ਉਹਨਾਂ ਵੱਲੋਂ ਰੈਰਾ ਦਾ ਨੰਬਰ ਲਿਆ ਗਿਆ ਹੈ ਤੇ ਨਾ ਹੀ ਉਹਨਾਂ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਕੰਪੀਟੈਂਟ ਅਥਾਰਟੀ ਵੱਲੋਂ ਸੀ ਐਲ ਯੂ ਪ੍ਰਵਾਨ ਕਰਵਾਇਆ, ਲੇਆਊਟ ਵੀ ਨਹੀਂ ਪ੍ਰਵਾਨ ਹੋਇਆ, ਹਾਲ ਦੀ ਘੜੀ ਕੁਝ ਨਹੀਂ ਅਜਿਹਾ ਪਾਸ ਹੋਇਆ ਹੋਇਆ ਜੀ।
ਓਕੇ। ਤੇ ਚਲੋ ਇਹ ਇਸ ਤਰ੍ਹਾਂ ਵੀ ਅਨਅਧਿਕਾਰਤ ਕਲੋਨੀ ਜਿਹੜੀ ਆ ਉਹ ਕੱਟੀ ਜਾ ਰਹੀ ਹੈਗੀ ਸਰ।
ਹਾਂਜੀ, ਹਾਲ ਦੀ ਘੜੀ ਸਾਡੇ ਕੋਲ ਜਿੰਨੀ ਕੁ ਇਨਫੋਰਮੇਸ਼ਨ ਹੈ, ਇਹ ਅਣਅਧਿਕਾਰਤ ਕਲੋਨੀ ਹੈ ਤੇ ਇਹਦੇ ਖਿਲਾਫ, ਮਾਲਕ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਆਉਂਦੇ ਆਉਂਦੇ ਵਰਕਿੰਗ ਦਿਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ ਜੀ।
Thank you sir, thank you sir, thank you.
Sir.